ਇਸ ਹਸਪਤਾਲ ਦੇ ਵਿੱਚ ਸਾਰੇ ਬਿਮਾਰ ਹੋਣ, ਉਸ ਡਾਕਟਰ ਦੀ ਵੀ ਪੁੱਛ ਪੜਤਾਲ ਹੁੰਦੀ। ਜਦੋਂ ਮੇਰੀ ਕੌਮ ਢਹਿੰਦੀਆਂ ਕਲਾਂ ਵਿੱਚ ਜਾਊਗੀ ਤੇ ਪ੍ਰਚਾਰਕਾਂ ਕੋਲੋਂ ਪੁੱਛ ਪੜਤਾਲ ਗੁਰੂ ਗੋਬਿੰਦ ਸਿੰਘ ਨੇ ਕਰਨੀ। ਪਕੜਨ ਦੀ ਕੋਸ਼ਿਸ਼ ਕਰੋ, ਦਾਸਰਾ ਕੀ ਕਹਿਣਾ ਚਾਹੁੰਦਾ। ਤੂੰ ਲੋਕਾਂ ਕੋਲੋਂ ਰੋਣਾ ਹੈ ਵੀ ਮੇਰੇ ਬੱਚੇ ਆਖੇ ਨਹੀਂ ਲੱਗਦੇ, ਮਗਰ ਤੈਨੂੰ ਇਹ ਭਰੋਸਾ ਨਹੀਂ ਵੀ ਨਾਮ ਜਪੀਏ ਨਾ ਨਾਮ ਤੇ ਮੰਨੈ ਪਰਿਵਾਰੈ। ਉੱਚੀ ਬੋਲੋ, ਸੁਧਾਰ ਬੋਲੋ, ਸੁਧਾਰ ਹੋ ਜਾਂਦਾ ਹੈ ਪਰਿਵਾਰ ਵਿੱਚ ਵੀ, ਸੁਧਾਰ ਹੋ ਜਾਂਦਾ। ਬੱਚੇ ਆਖੇ ਲੱਗਣੇ ਸ਼ੁਰੂ ਹੋ ਜਾਂਦੇ, ਨਹੁੰਆਂ ਆਖੇ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਧੀਆਂ ਆਖੇ ਲੱਗਣੀਆਂ। ਤੂੰ ਤੇ ਫੇਥ ਹੀ ਨਹੀਂ ਕੀਤਾ ਅਜੇ ਨਾਮ ਦੇ ਉੱਤੇ। ਤੂੰ ਤੇ ਕਹਿੰਦਾ ਵੀ ਕੋਈ ਬਾਬਾ ਮੇਰੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਹਿ ਦੇ, ਜਾ ਬੇਟਾ ਤੇਰੀ ਚੜ੍ਹਦੀ ਕਲਾ ਹੋ ਗਈ, ਤੇ ਤੂੰ ਖੁਸ਼ ਹੈ, ਉਸੇ ਵੇਲੇ ਕੱਟ ਕੇ 10,000 ਦਾ ਚੈੱਕ ਬਾਬੇ ਦੇ ਹੱਥ 'ਚ ਫੜਾਉਣਾ ਹੈ। ਉਹ ਕੁਛ ਦੇਣ ਦੀ ਜ਼ਰੂਰਤ ਨਹੀਂ ਬਾਬੇ ਨਾਨਕ ਦੇ ਪੁੱਤਰਾ, ਤੂੰ ਨਾਮ ਤੇ ਭਰੋਸਾ ਕਰ ਲਾ ਬਸ। ਰਾਮ ਜਨਾ ਕੋ ਰਾਮ ਭਰੋਸਾ, ਰਾਮ ਜਨਾ ਕੋ ਰਾਮ ਭਰੋਸਾ,
ਰਾਮ ਜਨਾ ਕੋ ਰਾਮ ਭਰੋਸਾ, ਰਾਮ ਜਨਾ ਕੋ ਰਾਮ ਭਰੋਸਾ।
ਨਾਮ ਜਪਤ ਸਭ ਮਿਟਿਓ ਅੰਦੇਸਾ, ਨਾਮ ਜਪਤ ਸਭ ਮਿਟਿਓ ਅੰਦੇਸਾ,
ਨਾਮ ਜਪਤ ਸਭ ਮਿਟਿਓ ਅੰਦੇਸਾ, ਨਾਮ ਜਪਤ ਸਭ ਮਿਟਿਓ ਅੰਦੇਸਾ।
ਅੰਦੇਸੇ ਦਾ ਅਰਥ ਹੁੰਦਾ ਜੇ ਝੋਰਾ, ਚਿੰਤਾ। ਜਿਹੜੇ ਲੋਕੀ ਨਾਮ ਜਪਦੇ ਉਹਨਾਂ ਦੀ ਸਾਰੀ ਚਿੰਤਾ ਦੂਰ ਹੋ ਜਾਂਦੀ। ਆ ਮੈਂ ਕਈ ਸਟੇਜਾਂ ਤੇ ਸੁਣਾ ਕੇ ਆਇਆ, ਟੋਰਾਂਟੋ ਤੁਹਾਡੇ ਕੋਲ ਆ, ਮੇਰੇ ਕੋਲੋਂ ਐਡਰੈਸ ਲੈ ਜਾਓ। ਇੱਕ ਫੈਮਿਲੀ ਆ ਜਿਹਦੀਆਂ ਚਾਰ ਪੀੜ੍ਹੀਆਂ ਇਕੱਠੀਆਂ ਬਹਿ ਕੇ ਨਾਮ ਜਪਦੀਆਂ, ਚਾਰ ਪੀੜ੍ਹੀਆਂ। ਪੜਦਾਦਾ ਵੀ ਜਿੰਦਾ ਹੈ, ਦਾਦਾ ਵੀ ਜਿੰਦਾ ਹੈ, ਪਿਓ ਵੀ ਜਿੰਦਾ ਹੈ, ਤੇ ਗਾਂਹ ਆਉਣ ਵਾਲੀ ਨਸਲ ਐਡੇ ਐਡੇ ਬੱਚੇ ਵੀ ਜਿੰਦੇ ਨੇ। ਤੇ ਉਹ ਵੀ ਨਾਮ ਜਪਦੇ, ਪੜਦਾਦਾ ਵੀ ਜਪਦਾ, ਸਾਰੇ ਜਪਦੇ। ਤੇ ਜੇ ਐਡਾ ਕੁ ਬੱਚਾ ਹੈ ਨਾ ਜਿੱਡਾ ਕਿ ਛੋਟਾ ਬੈਠਾ, ਇਹਦੇ ਤੋਂ ਵੀ ਛੋਟਾ, ਆਖੋ ਵਾਹਿਗੁਰੂ। ਤੇ ਉਹਨਾਂ ਨੂੰ ਅੱਧੇ ਨਾਮ ਨਾਲ ਨਹੀਂ ਬੁਲਾਉਣਾ। ਜਿਨ੍ਹਾਂ ਨੇ ਗੁਰੂ ਦੀ ਮਰਿਆਦਾ ਫਾਲੋ ਕੀਤੀ, ਉੱਥੇ ਬੜੀਆਂ ਬਰਕਤਾਂ ਰੱਬ ਨੇ ਪਾਈਆਂ ਨੇ। ਆਖੋ ਵਾਹਿਗੁਰੂ। ਮੈਂ ਕੀ ਕਿਹਾ? ਜਿਹਨਾਂ ਗੁਰੂ ਦੀ ਫਾਲੋ ਕੀਤੀ, ਉੱਥੇ ਬੜੀਆਂ ਬਰਕਤਾਂ ਪਾਈਆਂ। ਛੋਟੇ ਜਿਹੇ ਬੱਚੇ ਦਾ ਨਾਮ ਹੈ ਕੁਦਰਤ, ਮਗਰ ਉਹਦੀ ਮਾਂ ਨੇ ਉਹਨੂੰ ਕਦੀ ਕੁਦਰਤ ਕਹਿ ਕੇ ਨਹੀਂ ਬੁਲਾਇਆ। ਕੁਦਰਤ ਸਿੰਘ, ਆਖੋ ਵਾਹਿਗੁਰੂ। ਵਾਹਿਗੁਰੂ। ਕੁਦਰਤ ਸਿੰਘ, ਅਭੈ ਸਿੰਘ, ਉਦੇ ਸਿੰਘ, ਸਿੰਘ ਤੋਂ ਬਿਨਾਂ ਕਦੀ ਬੱਚੇ ਦਾ ਅੱਧਾ ਨਾਂ ਲੈ ਕੇ ਨਹੀਂ ਬੁਲਾਇਆ। ਜਿੱਥੇ ਬਰਕਤਾਂ ਪੈਣੀਆਂ ਨੇ, ਉੱਥੇ ਗੁਰੂ ਨੇ ਮਾਂ ਪਿਓ ਨੂੰ ਸੁਮੱਤ ਬਖਸ਼ੀ। ਮੈਂ ਪੁੱਛਦਾ ਸਾਂ, ਆਖੋ ਵਾਹਿਗੁਰੂ। ਵਾਹਿਗੁਰੂ। ਬਲਜੀਤ ਕੌਰੇ, ਪੁੱਤਰ, ਤੁਸੀਂ ਮੇਰੇ ਨਾਲ 1:45 ਵਜੇ ਆਣ ਕੇ ਇੰਨੀ ਬਰਫ਼ ਦੇ ਵਿੱਚ ਉੱਠਦੀਆਂ ਜੇ ਆਪਣੇ ਬੈੱਡਾਂ ਚੋਂ ਤੇ ਮੇਰੇ ਨਾਲ ਨਾਮ ਜਪਦੀਆਂ ਜੇ, ਸਾਰਾ ਟੱਬਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ। ਆਹ ਜਿਹੜੇ 6-6 ਮਹੀਨੇ ਦੇ ਬੱਚੇ ਨੇ, ਆਖੋ ਵਾਹਿਗੁਰੂ। ਵਾਹਿਗੁਰੂ। ਇਹਨਾਂ ਨੂੰ ਤੇ ਕੰਬਲਾਂ 'ਚ ਵਲੇਟ ਆਇਆ ਕਰੋ, ਇਹਨਾਂ ਨੂੰ ਤੇ ਕਮਰੇ 'ਚ। ਪਤਾ ਲੱਗਿਆ ਪੁੱਤ? ਪਤਾ ਲੱਗਿਆ ਮੇਰੀ ਧੀਏ ਵੀ ਇਹ ਨਿੱਕੇ ਨਿੱਕੇ ਜਿਹੜੇ 6 ਮਹੀਨੇ ਦੇ ਬੱਚੇ, ਇਹਨਾਂ ਨੂੰ ਲਿਆਉਣ ਦੀ ਕੀ ਵਿਚਾਰਿਆਂ ਨੂੰ ਜ਼ਰੂਰਤ ਆ? ਇਹਨਾਂ ਨੂੰ ਕੀ ਪਤਾ ਨਾਮ ਕੀ ਹੁੰਦਾ ਹੈ? ਤੁਸੀਂ ਇਹਨਾਂ ਨੂੰ ਕੰਬਲਾਂ ਦੇ ਵਿੱਚ ਨਿੱਘੇ ਥਾਂ ਰਹਿਣ ਦਿਆ ਕਰੋ, ਆਪ ਆ ਜਾਇਆ ਕਰੋ। ਤੇ ਉਹ ਧੀ ਰਾਣੀ, ਉਹਨਾਂ ਦੀ ਨੂੰਹ ਦਾ ਜਵਾਬ ਸੀ, ਜੇ ਹੁਣ ਨਾ ਬੈਠੇ ਤੇ ਕਦੀ ਨਾ ਬੈਠੇ। ਕਸੂਰ ਕਿਹਦਾ ਹੈ? ਮੰਨੈ ਪਾਵੈ। ਜੇ ਅੱਜ ਬੱਚੇ ਆਖੇ ਨਹੀਂ ਲੱਗਦੇ, ਤੁਸੀਂ ਵੀ ਤੇ ਨਹੀਂ ਕਿਸੇ ਦੇ ਆਖੇ ਲੱਗੇ। ਮੈਂ ਕੀ ਕਿਹਾ ਭਲਾ? ਜੇ ਅੱਜ ਬੱਚੇ ਨਹੀਂ ਆਖੇ ਲੱਗਦੇ ਤੇ ਤੁਹਾਡਾ ਵੀ ਤੇ ਪਿਓ ਆ ਗੁਰੂ ਗੋਬਿੰਦ ਸਿੰਘ, ਤੁਸੀਂ ਵੀ ਤੇ ਉਹਦੇ ਬੱਚੇ ਹੋ। ਬੋਲੋ ਨਾ ਇੱਕ ਵਾਰ, ਅਸੀਂ ਵੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ, ਅਸੀਂ ਲੱਗੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ
ਹਰਿ ਨਾਮ ਧਿਆਵੈ।
ਕਹਿਣਾ ਮੰਨ ਲਿਆ? ਕੋਈ ਗੱਲ ਨਹੀਂ, ਇਸ ਤਰ੍ਹਾਂ ਦੇ 500 ਗੁਰਦੁਆਰੇ ਹੋਰ ਇੱਕ ਕਲੋਨੀ 'ਚ ਬਣਾ ਲਿਓ, ਪ੍ਰਚਾਰਕ ਆਉਣਗੇ, ਇੱਕ ਰੂਟੀਨ ਚੱਲੀ ਰਹੂਗੀ। ਜਿਸ ਤਰ੍ਹਾਂ ਦੇ ਅਸੀਂ ਹਾਂ, ਉਸ ਤਰ੍ਹਾਂ ਦੇ ਅਸੀਂ ਰਹਾਂਗੇ। ਚੇਂਜ ਦਾ ਨਾਮ ਹੈ ਗੁਰਦੁਆਰੇ ਆਉਣਾ। ਇੱਕ ਵਾਰ ਬੋਲੋ, ਮੈਂ ਕੀ ਕਿਹਾ ਭਲਾ? ਚੇਂਜ ਹੋਣ ਦਾ ਨਾਮ ਹੈ ਕੀ? ਗੁਰਦੁਆਰੇ ਆਉਣਾ। ਤੇ ਜੇ ਤੁਸੀਂ ਅੱਜ ਵੇਖਿਆ, ਆਹ ਜਿਹੜੇ ਫੁੱਲ ਨੇ ਸਕੱਤਰ ਸਾਹਿਬ, ਇਹ ਨਕਲੀ ਕਿ ਅਸਲੀ? ਅਸਲੀ ਨੇ, ਪਰ ਇਹਨਾਂ ਦੀ ਹੁਣ ਵਿਚਾਰਿਆਂ ਦੀ ਨਕਲੀ ਲਾ ਲਓ, ਪਿੱਛੇ ਥੱਲੇ ਜੜ੍ਹ ਨਹੀਂ ਹੈਗੀ, ਗੁਲਦਸਤੇ 'ਚ ਪੈ ਗਏ, ਪੈ ਗਏ ਨਾ ਜੀ ਧਰਤੀ 'ਚੋਂ। ਹਾਏ ਹਾਏ ਹਾਏ, ਕਿੱਥੇ ਗਏ ਸੋ? ਪੁੱਟੇ ਗਏ, ਧਰਤੀ ਨਾਲ ਉਹਨਾਂ ਦਾ ਸੰਬੰਧ। ਹੁਣ ਇਹਨਾਂ ਦੇ ਵਿੱਚੋਂ ਇੱਕ ਪੱਤਾ ਨਵਾਂ ਨਹੀਂ ਨਿਕਲਣਾ। ਇਸ ਤਰ੍ਹਾਂ ਬੈਠੋ, ਮੈਂ ਕੀ ਕਿਹਾ? ਤੁਸੀਂ ਬੋਲੋ ਭਲਾ, ਮੈਂ ਕੀ ਕਿਹਾ ਭਲਾ? ਜਦੋਂ ਜੁੜੇ ਸੀ, ਉਦੋਂ ਪੱਤੇ ਵੀ ਨਿਕਲਦੇ ਸੀ, ਉਦੋਂ ਖੂਬਸੂਰਤੀ ਵੀ ਆਉਂਦੀ ਸੀ ਤੇ ਖੁਸ਼ਬੂ ਵੀ ਆਉਂਦੀ ਸੀ।
ਜਦੋਂ ਤੁਸੀਂ ਤੇ ਮੈਂ ਕੁਦਰਤ ਨਾਲੋਂ ਟੁੱਟ ਹੀ ਚੁੱਕੇ ਹਾਂ, ਫਿਰ ਗਾਂਹ ਪੱਤਿਆਂ ਦੀ ਕੀ ਫਿਕਰ ਕਰਦੇ ਹੋ ਵੀ ਪੱਤੇ ਹਰੇ ਰਹਿਣਗੇ? ਪਕੜ ਰਹੇ ਹੋ ਜੀ? ਜਦੋਂ ਅਸੀਂ ਕੁਦਰਤ ਨਾਲੋਂ ਟੁੱਟ ਗਏ ਹਾਂ, ਰੱਬ ਨਾਲੋਂ ਟੁੱਟ ਗਏ ਹਾਂ। ਰੱਬ ਨਾਲੋਂ ਟੁੱਟਣਾ ਇਹ ਨਹੀਂ ਹੁੰਦਾ ਵੀ ਗੁਰਦੁਆਰੇ ਹੀ ਆਈਦਾ। ਆ ਬੱਚੇ ਨੂੰ ਫੜੋ, ਜਿਹਦਾ ਬੱਚਾ ਹੈ ਜੀ, ਆਖੋ ਵਾਹਿਗੁਰੂ। ਵਾਹਿਗੁਰੂ। ਗੱਡੀ ਬੋਲੋ ਨਾ। ਵਾਹਿਗੁਰੂ। ਰੱਬ ਨਾਲੋਂ ਟੁੱਟਣਾ ਇਹ ਨਹੀਂ ਹੁੰਦਾ ਵੀ ਬੰਦਾ ਗੁਰਦੁਆਰੇ ਨਹੀਂ ਆਉਂਦਾ। ਹਾਜ਼ਰ ਹੋ। ਗੁਰਦੁਆਰੇ ਆਣ ਕੇ ਆਪਣੀ ਸੁਰਤ ਨੂੰ ਸ਼ਬਦ ਨਾਲ ਨਾ ਜੋੜਨਾ, ਇਹਨੂੰ ਕਹਿੰਦੇ ਟੁੱਟ ਗਿਆ। ਆਉਣਾ ਗੁਰਦੁਆਰੇ, ਆਖੋ ਵਾਹਿਗੁਰੂ। ਆਉਣਾ ਤੇ ਸ਼ਬਦ ਨੂੰ ਧਿਆਨ ਨਾਲ ਸੁਣਨਾ ਹੀ ਨਾ। ਟੁੱਟਣਾ ਕਿਤੇ ਇਹ ਨਹੀਂ ਹੁੰਦਾ ਵੀ ਬੰਦਾ ਗੁਰਦੁਆਰੇ ਆਉਣੋਂ ਹਟ ਗਿਆ ਜੀ, ਨਾਸਤਕ ਹੋ। ਨਾ ਨਾ, ਕਈ ਘਰ ਬੈਠੇ ਜੁੜੇ ਨੇ, ਨਹੀਂ ਪਤਾ ਲੱਗਿਆ। ਕਈ ਦੁਕਾਨ ਤੇ ਬੈਠੇ ਜੁੜੇ ਨੇ, ਜੰਗਲ ਵਿੱਚ ਬੈਠੇ ਜੁੜੇ ਨੇ, ਕਈ ਘਰ ਵਿੱਚ ਬੈਠੇ ਜੁੜੇ ਨੇ। ਆਖੋ ਵਾਹਿਗੁਰੂ। ਗੱਲ ਜੁੜਨ ਦੀ ਆ ਜਦੋਂ ਤੁਹਾਡੀ ਸੁਰਤ ਦਾ ਸ਼ਬਦ ਨਾਲ ਸੰਬੰਧ ਬਣਿਆ। ਮਗਰ ਅੱਜ ਦਾ ਬਚਨ ਸੀ, ਆਖੋ ਵਾਹਿਗੁਰੂ। ਗੱਜ ਕੇ ਬੋਲੋ ਨਾ। ਵਾਹਿਗੁਰੂ। ਭਈ ਨਿਰਾਸੀ ਬਹੁਤ ਦਿਨ ਲੱਗੇ, ਬੜੀ ਤੁਰੀ ਆਂ, ਬੜੀ ਦੂਰੋਂ ਤੁਰੀ ਆਂ, ਕਈ ਜਨਮ ਲੱਗ ਗਏ ਨੇ ਗਰੀਬ ਨਵਾਜ, ਮਗਰ ਅਜੇ ਡੈਸਟੀਨੇਸ਼ਨ ਨਹੀਂ ਮਿਲਿਆ। ਡੈਸਟੀਨੇਸ਼ਨ ਕੀ ਹੈ? ਗੋਬਿੰਦ ਦੀ ਪ੍ਰਾਪਤੀ। ਗੋਬਿੰਦ ਦੀ ਪ੍ਰਾਪਤੀ। ਭਈ ਪ੍ਰਾਪਤ। ਇਹਦਾ ਮਕਸਦ ਕੀ ਹੈ? ਟਾਰਗੇਟ ਕੀ ਹੈ? ਜਾਣਾ ਕਿੱਥੇ ਨੇ? ਗੋਬਿੰਦ ਮਿਲਨ ਕੀ ਇਹ ਤੇਰੀ। ਮੈਂ ਕਈ ਵਾਰ ਪ੍ਰੀਤੀ ਕਰ ਇੱਕ ਬਚਨ ਸੁਣਾਇਆ, ਇੱਕ ਮਹਾਤਮਾ ਸੁਣਾਉਂਦਾ ਹੈ, ਆਖੋ ਵਾਹਿਗੁਰੂ। ਵਾਹਿਗੁਰੂ। ਉਹ ਕਹਿੰਦਾ ਵੀ ਇਹ ਤੁਰਿਆ ਬੜੇ ਚਿਰ ਦਾ ਸੀ ਤੇ ਪਹੁੰਚਦਾ ਨਹੀਂ ਸੀ। ਤੇ ਕਿਸੇ ਨੇ ਪੁੱਛਿਆ, ਤੂੰ ਇੰਨੇ ਚਿਰ ਦਾ ਤੁਰਿਆ ਹੈ, ਤੁਰਿਆ ਤੁਰਿਆ ਬੰਦਾ ਤੇ ਨਹੀਂ, ਲੱਤ ਨਹੀਂ ਹਿੱਲਣੀ। ਨਾ, ਨਾ, ਨਾ ਮੇਰੇ ਪੁੱਤਰ। ਇੰਨੇ ਚਿਰ ਦਾ ਤੁਰਿਆ ਬੰਦਾ ਤੇ ਕਿਤੇ ਪਹੁੰਚ ਜਾਂਦਾ ਹੈ। ਤੇ ਬੜਾ ਹੀ ਨਿਮਰਤਾ ਵਾਲਾ ਸੀ, ਕਹਿੰਦਾ ਮੇਰੇ ਕਦਮ ਬਹੁਤ ਛੋਟੇ ਨੇ, ਨਹੀਂ ਪਤਾ ਲੱਗਾ ਮੇਰੇ ਕਦਮ ਬਹੁਤ ਛੋਟੇ ਨੇ। ਉਹਦੀ ਮੰਜ਼ਿਲ ਬਹੁਤ ਲੰਮੀ ਹੈ ਤੇ ਮੇਰੇ ਕਦਮ ਬਹੁਤ ਛੋਟੇ। ਵਿਸਮਾਦ ਨੇੜੇ, ਵਿਸਮਾਦ ਦੂਰ। ਤੁਸੀਂ ਮੇਰੇ ਤੇ ਤਰਸ ਖਾਓਗੇ, ਮੈਨੂੰ ਮਿਲਾਪ ਕਰਾ ਸਕਦੇ ਹੋ? ਉਹਨੇ ਮਹਾਤਮਾ ਕਹਿੰਦਾ ਵੀ ਮੈਂ ਉਹਦੇ ਨਾਲ ਬਚਨ ਕੀਤੇ ਤੇ ਉਹ ਮੈਨੂੰ ਕਹਿੰਦਾ ਵੀ ਤੁਸੀਂ ਮੈਨੂੰ ਮਿਲਾਪ ਕਰਾ ਸਕਦੇ ਹੋ? ਕਹਿੰਦਾ ਮੈਂ ਤੈਨੂੰ ਇੱਕ ਬੱਸ ਨਾ ਦੇ ਦਾਂ। ਬੱਸ ਇੱਥੇ ਕੀ ਕਹਿੰਦੇ ਹੋ? ਬੱਸ ਹੀ ਕਹਿੰਦੇ ਹੋ। ਆਖੋ ਵਾਹਿਗੁਰੂ। ਵਾਹਿਗੁਰੂ। ਉਸ ਬੱਸ ਤੇ ਚੜ੍ਹਾਂ।
ਤੇ ਆਪਣਾ ਪਰਿਵਾਰ ਵੀ ਬਾਹਰ ਪਹੁੰਚਣਾ ਤੇ ਗੋਬਿੰਦ ਤੱਕ ਹੀ ਹੈ ਨਾ। ਆਖੋ ਵਾਹਿਗੁਰੂ। ਜਿਹੜਾ ਤੁਰ ਕੇ ਤੇਰੇ ਕੋਲ ਸਫ਼ਰ ਨਹੀਂ ਤੈਅ ਹੋ ਰਿਹਾ, ਬੱਸ ਤੇ ਚੜ੍ਹ ਕੇ ਤੇ ਤੂੰ ਸਫ਼ਰ ਤੈਅ ਕਰ ਲਾ। ਤੁਸੀਂ ਇੱਥੋਂ ਨਿਊਯਾਰਕ ਤੋਂ ਟੋਰਾਂਟੋ ਜਾਣਾ ਹੋਵੇ ਤੇ ਕੀ ਕਰ ਲੈਂਦੇ ਹੋ? ਬੱਸ ਕਰ ਲੈਂਦੇ ਹੋ, ਕਾਰ ਕਰ ਲੈਂਦੇ ਹੋ, ਕਰ ਲੈਂਦੇ ਕਿ ਨਹੀਂ? ਬੋਲੋ ਨਾ। ਵੀ ਪੈਦਲ ਤੁਰ ਕੇ ਜਾਣਾ ਉੱਥੋਂ ਤੱਕ ਔਖਾ ਹੈ, ਤੇ ਮੈਂ ਕਿਉਂ ਨਾ ਇੱਕ ਬੱਸ ਤੇ ਕਿਸੇ ਸਵਾਰੀ ਤੇ ਚੜ੍ਹ ਜਾਂ। ਉਹਨੇ ਕਿਹਾ ਮੈਂ ਪਤਾ ਲੱਗ ਰਿਹਾ ਜੀ, ਮੈਂ ਤੈਨੂੰ ਇੱਕ ਬੱਸ ਦੇਣਾ, ਬੱਸ ਤੇ ਚੜ੍ਹ ਕੇ ਸਫ਼ਰ ਤੈਅ ਕਰ ਲਾ। ਬੜਾ ਖੁਸ਼ ਹੋਇਆ ਵੀ ਮੈਨੂੰ ਬੱਸ ਮਿਲ ਗਈ। ਤੇ ਲੈ ਆਓ, ਇੱਧਰ ਬੈਠੋ ਭਲਾ, ਮੈਂ ਤੁਹਾਡੇ ਨਾਲੋਂ ਬੁੱਢਾ ਜੇ। ਆਖੋ ਵਾਹਿਗੁਰੂ। ਗੱਜ ਕੇ ਬੋਲੋ
ਵਾਹਿਗੁਰੂ।
ਬੱਸ ਤੇ ਚੜ੍ਹ ਕੇ ਤੂੰ ਸਫ਼ਰ ਤੈਅ ਕਰ ਲਾ, ਮਗਰ ਮੇਰੀ ਇੱਕ ਸ਼ਰਤ ਹੈ, ਤੇਲ ਮੇਰਾ। ਧਿਆਨ ਦਿਓ, ਬੱਸ ਦੇਣ ਵਾਲੇ ਨੇ ਕਿਹਾ ਤੇਲ ਮੇਰਾ, ਕੋਈ ਕਿਰਾਇਆ ਨਹੀਂ, ਬੱਸ ਦਾ ਕੋਈ ਕਿਰਾਇਆ ਨਹੀਂ। ਇਸ ਬੱਸ ਤੇ ਚੜ੍ਹ ਕੇ ਤੂੰ ਸਫ਼ਰ ਤੈਅ ਕਰ ਸਕਦਾ ਇੱਕ ਸ਼ਰਤ ਤੇ। ਉਹਨੇ ਕਿਹਾ ਜੀ ਸ਼ਰਤ ਕੀ ਆ? ਸੁਣਿਓ ਪੁੱਤ, ਸ਼ਰਤ ਕੀ ਹੈ? ਉਹਨੇ ਕਿਹਾ ਡਰਾਈਵਰ ਆਪ ਨਾ ਬਣੀ, ਡਰਾਈਵਰ ਗੁਰੂ ਨੂੰ ਰੱਖੀ। ਡਰਾਈਵਰ ਮਤਲਬ ਤੈਨੂੰ ਰਾਹਾਂ ਦਾ ਨਹੀਂ ਪਤਾ।
ਗੁਰੂ ਨੂੰ ਰੱਖੀ,
ਆ ਤੁਸੀਂ ਤੇ ਮੈਂ ਗੋਬਿੰਦ ਦੇ ਦੇਸ਼ ਦੇ ਰਾਹਾਂ ਦਾ ਸਾਨੂੰ ਨਹੀਂ ਪਤਾ। ਤੁਰੇ ਤਾਂ ਹਾਂ, ਬੱਸ ਲੈ ਕੇ ਤੁਰੇ ਤਾਂ ਹਾਂ, ਮਗਰ ਡਰਾਈਵਰ ਆਪ ਬਣ ਗਏ। ਆਖੋ ਵਾਹਿਗੁਰੂ। ਸ਼ਰਤ ਕੀ ਰੱਖੀ ਸੀ ਵੀ ਡਰਾਈਵਰ ਗੁਰੂ ਨੂੰ ਰੱਖੀ, ਆਪ ਨਾ ਬਣੀ। ਬੱਸ ਕਿਹੜੀ? ਇਹ ਦੇਹ। ਬੱਸ ਕਿਹੜੀ ਜੀ? ਦੇਹ, ਮਨੁੱਖਾ ਦੇਹ। ਇਸ ਬੱਸ ਤੇ ਚੜ੍ਹ ਦੇਹ ਘੋੜੀ ਬਿਖਮ ਲੰਘਾਏ। ਇਹ ਦੇਹ ਰੂਪੀ ਘੋੜੀ ਦੇ ਉੱਤੇ ਚੜ੍ਹ ਕੇ ਇਸ ਬੱਸ ਦੇ ਉੱਤੇ ਤੂੰ ਗੋਬਿੰਦ ਤੱਕ ਪਹੁੰਚ ਸਕਦਾ ਹੈ। ਇਹਦਾ ਮਕਸਦ ਹੈ ਦੇਹ ਮਿਲਾਊਗੀ ਤੈਨੂੰ, ਮਨੁੱਖਾ ਦੇਹ ਤੈਨੂੰ ਰੱਬ ਨੂੰ ਘੋੜੇ ਦੇ ਜਨਮ ਵਿੱਚ ਤੂੰ ਨਹੀਂ ਸੀ ਮਿਲ ਸਕਦਾ, ਘੋੜੇ ਦੇ ਜਨਮ 'ਚ ਤੈਨੂੰ ਪ੍ਰਾਪਤੀ ਨਹੀਂ। ਇੱਥੇ ਵੇਖੋ ਹੁਣ ਐਸੇ ਵੇਲੇ ਅੰਦਰ ਇੱਕ ਘੋੜਾ ਆ ਜਾਏ, ਆਖੋ ਵਾਹਿਗੁਰੂ, ਤੇ ਤੁਸੀਂ ਭੱਜ ਕੇ ਸਾਰੇ ਆਖੋ ਚੱਲ ਬਾਹਰ ਬਾਹਰ ਬਾਹਰ। ਇੱਕ ਕੁੱਕਰ ਆ ਜਾਏ, ਉਹਨੂੰ ਵੀ ਤੁਸੀਂ ਕੱਢੋਗੇ। ਇੱਕ ਦੁੱਧ ਦੇਣ ਵਾਲੀ ਮੱਝ ਆ ਜਾਏ, ਉਹਨੂੰ ਵੀ ਤੁਸੀਂ ਬਾਹਰ ਕੱਢੋਗੇ। ਇੱਕ ਤੂੰ ਹੀ ਸਰਦਾਰ ਜੂਨੀ ਹੈ। ਆਖੋ ਵਾਹਿਗੁਰੂ। ਪਕੜ ਨਹੀਂ ਰਹੇ? ਇੱਕ ਤੂੰ ਹੀ ਜਿਹੜੀ ਆਣ ਕੇ ਚੌਰ ਵੀ ਕਰ ਰਹੀ ਹੈ ਇਹਦੇ ਉੱਤੇ, ਜਿਹੜੀ ਕੜਾਹ ਪ੍ਰਸ਼ਾਦ ਵੀ ਵਰਤਾ ਰਹੀ ਹੈ, ਜਿਹੜੀ ਬਾਣੀ ਪੜ੍ਹ ਵੀ ਰਹੀ ਹੈ, ਬਾਣੀ ਸੁਣਾ ਵੀ ਰਹੀ ਹੈ। ਇਹ ਮਨੁੱਖਾ ਦੇਹ ਜਿਹੜੀ ਆ ਨਾ, ਇਹ ਸਭ ਤੋਂ ਵੱਡੀ ਬੱਸ ਦਿੱਤੀ ਵੀ ਇੱਥੇ ਚੜ੍ਹ ਕੇ ਤੂੰ ਉੱਥੋਂ ਤੱਕ ਜਾ ਸਕਦਾ ਹੈ, ਮਗਰ ਸ਼ਰਤ ਡਰਾਈਵਰ ਗੁਰੂ ਨੂੰ ਰੱਖੀਂ। ਇਹਨੇ ਆਖਿਆ, ਦਿਓ ਜੀ ਮੈਂ ਗੁਰੂ ਨੂੰ। ਆਖ ਕੇ ਆਏ ਸਾਰੇ ਆਪਾਂ ਵੀ ਆਪਾਂ ਗੁਰੂ ਵਾਲੇ ਬਣਾਂਗੇ। ਕੀ ਆਖ ਕੇ ਆਏ?
ਗੁਰੂ ਵਾਲੇ।
ਵੀ ਜਾ ਕੇ ਅਸੀਂ ਗੁਰੂ ਵਾਲੇ ਬਣਾਂਗੇ।
ਗੁਰੂ ਵਾਲੇ
ਆਖੋ ਵਾਹਿਗੁਰੂ। ਮਗਰ ਵੱਡਾ ਹੋ ਗਿਆ, ਵੱਡਾ ਹੋ ਕੇ ਕਹਿੰਦਾ ਗੁਰੂ ਦੀ ਕੀ ਜ਼ਰੂਰਤ ਆ? ਇੱਥੇ ਮੈਨੂੰ 500 ਪਰਿਵਾਰ ਮਿਲਦੇ ਜਿਹੜੇ ਕਹਿੰਦੇ ਭਾਈ ਸਾਹਿਬ ਜੀ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਹੈ, ਕਹਿੰਦੇ ਰਹਿਤ ਰੱਖਣ ਦੀ ਕੀ ਜ਼ਰੂਰਤ ਆ? ਤੇ ਬਾਬੇ ਨਾਨਕ ਦੇ ਪੁੱਤਰਾ, ਜੇ ਅੰਮ੍ਰਿਤ ਛਕਣ ਦੀ ਜ਼ਰੂਰਤ ਨਹੀਂ ਨਾ, ਤੇ ਰਹਿਤ ਰੱਖਣ ਦੀ ਜ਼ਰੂਰਤ ਨਹੀਂ, ਤੇ ਜਨਮ ਲੈਣ ਦੀ ਵੀ ਕੋਈ ਜ਼ਰੂਰਤ ਨਹੀਂ। ਇਹ ਮਨੁੱਖਾ ਜਨਮ ਪੀਓ ਪਾਹੁਲ ਖੰਡੇ ਧਾਰ, ਅੱਗੇ ਕੀ? ਇਹ ਤਾਂ ਨਹੀਂ ਕਿਹਾ ਪਾਓ ਸੋਨੇ ਦਾ ਕੜਾ ਹੋਵੇ ਜਨਮ ਸੁਹੇਲਾ, ਇਹ ਤਾਂ ਨਹੀਂ ਲਿਖਿਆ। ਬਚਨ ਫੜਿਆ ਜੀ ਮੇਰੀਆਂ ਭੈਣਾਂ ਨੇ, ਬੱਚਿਆਂ ਗੁਰਸਿੱਖਾਂ ਨੇ। ਇਹ ਕਿਤੇ ਲਿਖੇ ਵੀ ਤੁਸੀਂ ਸੋਨੇ ਦਾ ਮਨੁੱਖਾ ਜਨਮ ਜਾਣ ਕੇ ਸੋਨੇ ਦਾ ਹਾਰ ਪਾ ਲਿਓ, ਸੋਨੇ ਦਾ ਕੜਾ ਪਾ ਲਿਓ, ਵੱਡਾ ਘਰ ਲੈ ਲਿਓ, ਮਹਿਲ ਲੈ ਲਿਓ, ਵੱਡੀ ਗੱਡੀ ਰੱਖ ਲਿਓ, BMW ਜਾਂ ਦੂਸਰੀ ਗੱਡੀ ਵਗੈਰਾ, ਤੇ ਤੁਹਾਡਾ ਜਨਮ ਸਫਲ ਹੋ ਜਾਊ। ਇੱਕੋ ਹੀ ਗੱਲ ਤੇ ਆਣ ਕੇ ਮੋਹਰ ਲਾਈ ਵੀ ਪੀਵੋ ਖੰਡੇ ਧਾਰ ਹੋਏ ਜਨਮ ਤੇਰਾ ਸੁਹੇਲਾ। ਸੁਖੀ ਤਾਂ ਹੋਣਾ ਜੇ ਤੇਰੇ ਮੂੰਹ ਦੇ ਵਿੱਚ ਗੁਰੂ ਦਾ ਅੰਮ੍ਰਿਤ ਪਊਗਾ ਤੇ।